ਭਿਆਨਕ ਸੜਕ ਹਾਦਸਾ ਵਾਪਰ ਗਿਆ। ਇਸ ਸੜਕ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ, ਜਦਕਿ ਦੋ ਹੋਰ ਜ਼ਖਮੀ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਲੱਕੜਾਂ ਦੇ ਨਾਲ ਭਰੇ ਟਰਾਲੇ ਦੇ ਨਾਲ ਕਾਰ ਦੀ ਟੱਕਰ ਹੁੰਦੀ ਹੈ ਤੇ ਇਸ ਤੋਂ ਬਾਅਦ ਮੌਕੇ ਤੇ ਹੀ ਦੋ ਨੌਜਵਾਨ ਮੁੰਡਿਆਂ ਦੀ ਮੌਤ ਹੋ ਗਈ ਹੈ, ਜਦਕਿ ਦੋ ਨੌਜਵਾਨ ਜ਼ਖਮੀ ਨੇ, ਉਹਨਾਂ ਦਾ ਇਲਾਜ ਚੱਲ ਰਿਹਾ, ਜਿਹੜੇ ਇਲਾਜ ਨੇ ਤੇ ਹਾਲਤ ਉਹਨਾਂ ਦੀ ਵੀ ਗੰਭੀਰ ਦੱਸੀ ਜਾ ਰਹੀ ਹੈ। ਚਾਰ ਨੌਜਵਾਨ ਗੱਡੀ ਦੇ ਵਿੱਚ ਸਵਾਰ ਸਨ ਤੇ ਦੱਸਿਆ ਵੀ ਜਾ ਰਿਹਾ ਹੈ ਕਿ ਵਿਆਹ ਸਮਾਗਮ ਤੋਂ ਵਾਪਸ ਪਰਤ ਰਹੇ ਸਨ। ਤੜਕੇ ਸਵੇਰੇ 4-5 ਵਜੇ ਦੇ ਕਰੀਬ ਇਹ ਵੱਡਾ ਹਾਦਸਾ ਵਾਪਰਿਆ ਹੈ, ਜਦੋਂ ਇੱਕ ਕਾਰ ਦੀ ਟਰਾਲੇ ਦੇ ਨਾਲ ਟੱਕਰ ਹੋ ਗਈ ਹੈ। ਲੱਕੜਾਂ ਦੇ ਨਾਲ ਭਰੇ ਹੋਏ ਟਰਾਲੇ ਦੇ ਨਾਲ ਕਾਰ ਦੀ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਦੋ ਨੌਜਵਾਨ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਦੋ ਘਰਾਂ ਦੇ ਚਿਰਾਗ ਜਿਹੜੇ ਨੇ ਉਹ ਬੁਝ ਗਏ ਨੇ। ਇਹ ਹਾਦਸਾ ਮੋਗਾ ਅੰਮ੍ਰਿਤਸਰ ਹਾਈਵੇ ਦੇ ਉੱਤੇ ਵਾਪਰਿਆ ਹੈ ਅਤੇ ਇਹ ਗੱਡੀ ਜੋ ਹੈ ਤਰਨਤਾਰਨ ਦੇ ਕਸਬਾ ਖਾਲੜਾ ਤੋਂ ਲੁਧਿਆਣਾ ਵੱਲ ਜਾ ਰਹੀ ਸੀ, ਜਿੱਥੇ ਇਹ ਹਾਦਸਾ ਹੋ ਗਿਆ। ਲੱਕੜਾਂ ਦੇ ਨਾਲ ਭਰੇ ਟਰਾਲੇ ਦੇ ਨਾਲ ਟੱਕਰ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਵਿਆਹ ਸਮਾਗਮ ਤੋਂ ਵਾਪਸ ਪਰਤ ਰਹੇ ਸਨ, ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਨਾਲ ਰਾਹ ਦੇ ਵਿੱਚ ਇਹ ਭਾਣਾ ਵਾਪਰ ਜਾਵੇਗਾ। ਹਾਲਾਂਕਿ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ ਕਿ ਆਖਿਰਕਾਰ ਕਿਵੇਂ ਇੰਨਾ ਵੱਡਾ ਹਾਦਸਾ ਵਾਪਰ ਗਿਆ, ਪਰ ਦੱਸਿਆ ਜਾ ਰਿਹਾ ਹੈ ਕਿ ਲੱਕੜਾਂ ਦੇ ਨਾਲ ਭਰੇ ਹੋਏ ਟਰਾਲੇ ਦੇ ਨਾਲ ਗੱਡੀ ਦੀ ਟੱਕਰ ਹੁੰਦੀ ਹੈ ਤੇ ਇਸ ਸੜਕ ਹਾਦਸੇ ਦੇ ਵਿੱਚ ਦੋ ਨੌਜਵਾਨ ਮੁੰਡਿਆਂ ਦੀ ਦਰਦਨਾਕ ਮੌਤ ਹੁੰਦੀ ਹੈ। ਹਾਲਾਂਕਿ ਤਸਵੀਰਾਂ ਅਸੀਂ ਸਿੱਧੀਆਂ ਤੁਹਾਨੂੰ ਨਹੀਂ ਦਿਖਾ ਸਕਦੇ, ਬੇਹੱਦ ਹੀ ਰੂਹ ਕੰਬਾਊ ਇਹ ਤਸਵੀਰਾਂ ਨੇ। ਇਸ ਬਾਬਤ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਚਾਰੋਂ ਹੀ ਤਰਨਤਾਰਨ ਦੇ ਖਾਲੜਾ ਤੋਂ ਲੁਧਿਆਣਾ ਵੱਲ ਜਾ ਰਹੇ ਸਨ ਅਤੇ ਸਾਹਨੇਵਾਲ ਦੀ ਇੱਕ ਸਟੀਕ ਫੈਕਟਰੀ ਦੇ ਵਿੱਚ ਚਾਰੋਂ ਨੌਜਵਾਨ ਕੰਮ ਕਰਦੇ ਸਨ। ਇੱਕ ਵਿਆਹ ਸਮਾਗਮ ਤੋਂ ਪਰਤ ਰਹੇ ਸਨ ਜਦੋਂ ਉਹਨਾਂ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ ਹੈ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਬਈ ਇੱਕ ਹਾਦਸਾ ਵਾਪਰਿਆ, ਕਾਹਦਾ ਕਾਹਦਾ ਵਾਪਰਿਆ ਇਹ?
ਇਹ ਵੀਰ ਜੀ ਸੜਕ ਦੇ ਉੱਪਰ ਖਲੋਤੀ ਸੀ ਕਿਤੇ ਰਾਤ ਟਰਾਲੀ ਲੱਕੜਾਂ ਵਾਲੀ ਲੱਦੀ, ਉਹਦੇ ਵਿੱਚ ਗੱਡੀ ਆ ਤੜਕੇ ਆ ਕੇ ਵੱਜੀ ਆ 6:15 ਵਜੇ।
ਕਿੰਨੇ ਸਵਾਰ ਸੀ ਗੱਡੀ 'ਚ?
ਚਾਰ ਸਵਾਰ ਸੀ ਇੱਥੇ, ਦੋ ਦੀ ਤੇ ਮੌਕੇ ਤੇ, ਤੇ ਇੱਕ ਅਜੇ ਇੱਕ ਦੀ ਵੀ ਦੱਸਦੇ ਵੀ ਹੋ ਗਈ ਹੋਰ, ਤੇ ਇੱਕ ਹੀ ਬਚਿਆ ਅਜੇ,
ਕਿੰਨੇ ਦੀ ਮੌਤ ਹੋਈ ਬਾਈ? ਕੋਈ ਜਾਣੀ ਤਿੰਨਾਂ ਦੀ ਮੌਤ ਹੋ ਗਈ।
ਤਿੰਨ ਦੀ ਹੋ ਸਕਦੇ ਮੌਤ।
ਇਹ ਕਿਹਦੀ ਲਾਪਰਵਾਹੀ ਲੱਗਦੀ ਹੈ ਜੀ?
ਇਹ ਜੀ ਪ੍ਰਸ਼ਾਸਨ ਦੀ ਆ, ਜਿਹੜੇ ਰੋਡ ਤੇ ਰਾਤ ਦੀ ਕਿਤੇ ਖਲੋਤੀ ਆ ਤੇ ਉਹਦੇ ਕਰਕੇ ਟਰਾਲੀ ਪਾਸੇ ਨਹੀਂ ਕਰਵਾਈ ਰੋਡ ਵਾਲਿਆਂ ਵੀ ਤੇ ਜਾਂ ਪੁਲਿਸ ਵਾਲਿਆਂ ਵੀ, ਕੋਈ ਵੀ ਨਹੀਂ ਆਇਆ ਪੌੜੇ, ਨਾ ਕੋਈ ਰਿਫਲੈਕਟਰ ਹੈ ਟਰਾਲੀ ਨੂੰ, ਓਵਰਲੋਡ ਟਰਾਲੀ ਆ, ਟਰੱਕ ਦਾ ਮਾਲ ਆ, ਟਾਇਰ ਥੱਲੇ ਹੈਗੇ ਨਹੀਂਗੇ, ਟਾਇਰ ਪਾਟੇ ਉਹਦੇ, ਉੱਥੇ ਡੱਕ ਕੇ ਟਰੈਕਟਰ ਲਾ ਕੇ ਭੱਜ ਕੇ ਚਲ ਗਏ ਆ।
ਸਰ, ਇੱਕ ਐਕਸੀਡੈਂਟ ਹੋਇਆ ਰੋਡ ਤੇ, ਕਾਹਦਾ ਕਾਹਦਾ ਹੋਇਆ ਜੀ? ਕਿ ਕਿੰਨੇ ਸੀਗੇ ਸਵਾਰ ਗੱਡੀ 'ਚ?
ਇਹਦੇ ਵਿੱਚ ਚਾਰ ਮੁੰਡੇ ਸੀ, ਇਹ ਚਾਰੇ ਖਾਲੜੇ ਦੇ ਆ, ਜ਼ਿਲ੍ਹਾ ਤਰਨਤਾਰਨ ਦੇ।
ਕਿੱਥੋਂ ਕਿੱਥੋਂ ਕਿੱਥੇ ਜਾ ਰਹੇ ਸਰ?
ਇਹ ਖਾਲੜੇ ਤੋਂ ਜਾ ਰਹੇ ਲੁਧਿਆਣੇ, ਇਹ ਸਟੀਲ ਫੈਕਟਰੀ ਵਿੱਚ ਕੰਮ ਕਰਦੇ ਸਾਹਨੇਵਾਲ।
ਰੋਡ ਐਕਸੀਡੈਂਟ ਹੋਇਆ ਕਾਹਦੇ ਨਾਲ ਸਰ?
ਰੋਡ ਐਕਸੀਡੈਂਟ, ਇੱਕ ਟਰਾਲਾ ਖੜਾ ਵਾ ਲੱਕੜਾਂ ਵਾਲਾ ਤੇ ਉਹਦੇ ਵਿੱਚ ਪਿੱਛੋਂ ਇਹ ਮਤਲਬ ਗੱਡੀ ਵੱਜੀ ਆ।
ਕਿੰਨਿਆਂ ਦੀ ਮੌਤ ਸਰ ਹੋਈ ਹੈ?
ਹਾਲਾਂ ਤੇ ਸਾਨੂੰ ਦੋ ਦੀ ਇਨਫੋਰਮੇਸ਼ਨ ਆ, ਦੋ ਤੇ ਦੋ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਹਸਪਤਾਲ ਦੇ ਵਿੱਚ ਰੈਫਰ ਕੀਤਾ ਆ।
ਅੱਗੇ ਕਾਰਵਾਈ ਕਿਸ ਤਰ੍ਹਾਂ ਦੀ ਸਰ ਚੱਲ?
ਕਾਰਵਾਈ ਬਸ ਮਾਹੌਲ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਵੀ ਪੈਦਾ ਪਰਚਾ ਬਣਦਾ ਵਾ, ਉਸ ਹਿਸਾਬ ਨਾਲ ਹੀ ਕਾਰਵਾਈ ਮਤਲਬ ਕਰਾਂਗੇ, ਪਰਚਾ ਕਰਾਂਗੇ।
ਘਟਨਾ ਵੀਰੇ, ਬਲਜੀਤ ਸਿੰਘ, ਗੁਰਦੇਵ ਸਿੰਘ ਨੰਬਰਦਾਰ ਦਾ ਲੜਕਾ ਜਿਹੜਾ ਛੋਟਾ ਭਰਾ ਹੀ ਸਾਡਾ, ਇਹ ਜਾ ਰਿਹਾ ਸੀ ਇੱਥੋਂ ਲੁਧਿਆਣੇ। ਚਾਰ ਜਣੇ ਸੀ ਗੱਡੀ ਦੇ ਵਿੱਚ ਤੇ ਰਾਹ 'ਚ ਜਾਂਦਿਆਂ ਕੋਟ ਈਸੇ ਖਾਂ ਦੇ ਲਾਗੇ ਐਕਸੀਡੈਂਟ ਹੋ ਗਿਆ। ਲੱਕੜਾਂ ਵਾਲਾ ਟਰਾਲਾ ਸੀ ਜਾਣ ਡਿਆ, ਉਹ ਪੈਂਚਰ ਹੋ ਗਿਆ, ਉਹਦੇ ਵਿੱਚ ਗੱਡੀ ਵੱਜੀ ਹੈ ਜੀ। ਇੱਕ ਬਲਜੀਤ ਸਿੰਘ ਤੇ ਇੱਕ ਅੰਗਰੇਜ਼ ਸਿੰਘ, ਉਹ ਵੀ ਇੱਥੋਂ ਦਾ ਹੀ ਲੜਕਾ ਜਿਹੜਾ, ਇੱਕ ਜੋਬਨ ਇਹਨਾਂ ਦਾ ਨੰਬਰਦਾਰ ਉਹਨਾਂ ਦਾ ਬਲਜੀਤ ਸਿੰਘ ਦੇ ਚਾਚੇ ਦਾ ਲੜਕਾ ਹੀ ਇਹ, ਇੱਕ ਲੜਕਾ ਅਮੀਸ਼ਾ ਤੋਂ ਸੀ। ਇਹ ਚਾਰ ਜਣੇ ਸੀ। ਜਿਹੜਾ ਬਲਜੀਤ ਸਿੰਘ ਤੇ ਅੰਗਰੇਜ਼ ਸਿੰਘ ਦੀ ਮੌਕੇ ਤੇ ਡੈਥ ਹੋ ਚੁੱਕੀ ਆ।
ਇਹ ਵੀਰ ਜੀ ਵਿਆਹ ਸੀ?
ਹਾਂਜੀ, ਵਿਆਹ ਸੀ ਜੀ। ਛੋਟੇ ਛੋਟੇ ਬੱਚੇ ਆ ਦੋ, ਤਿੰਨ, 2-2.5 ਸਾਲ ਦੀ ਲੜਕੀ ਆ ਤੇ ਬੇਟਾ ਵੱਡਾ।
ਇਹਨਾਂ ਦੀ ਮੌਤ ਮੌਕੇ ਤੇ ਹੋ ਗਈ ਕਿ ਬਾਅਦ ਚ?
ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਵੀਰ ਜੀ।
ਤੇ ਦੂਜਿਆਂ ਦੀ ਕੀ ਹਾਲਤ ਹੈ?
ਦੂਜੇ ਅੰਗਰੇਜ਼ ਸਿੰਘ ਦੀ ਵੀ ਮੌਕੇ ਤੇ ਮੌਤ ਹੋ ਚੁੱਕੀ ਆ। ਜਿਹੜਾ ਜੋਬਨ ਆ ਉਹਦੀ ਤੇ ਦੂਜਾ ਲੜਕਾ ਜਿਹੜਾ ਅਮੀਸ਼ਾ ਦਾ, ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.